ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਤੁਹਾਨੂੰ ਵਿਖਾਉਂਦੇ ਹਾਂ ਸਿੰਗਾਪੁਰ ਦਾ ਬਹੁਤ ਹੀ ਵਾਈਲਡ ਲਾਈਫ ਤੇ ਖੂਬਸੂਰਤ ਏਰੀਆ, ਜਿਹਦੇ ਵਿੱਚ ਰੇਨ ਫੋਰੈਸਟ ਦੇ ਜਿਹੜੇ ਹੈਗੇ ਨੇ ਜਾਨਵਰ ਰੱਖੇ ਗਏ ਨੇ ਤੇ ਬਹੁਤ ਸੋਹਣੀਆਂ ਇੱਥੇ ਗੁਫਾਵਾਂ ਬਣੀਆਂ ਨੇ। ਜੁੜੇ ਰਹੋ ਐਂਡ ਤੱਕ ਇਸ ਵੀਡੀਓ ਦੇ ਨਾਲ, ਵਿਖਾਉਂਦੇ ਹਾਂ ਤੁਹਾਨੂੰ ਸਿੰਗਾਪੁਰ ਦੀ ਵਾਈਲਡ ਲਾਈਫ।
ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਪ੍ਰੀਤ ਸਿੰਘ ਤੇ ਤੁਸੀਂ ਵੇਖ ਰਹੇ ਹੋ ਮੇਰਾ ਚੈਨਲ Singh Explorer. ਅੱਜ ਹਾਈਕਿੰਗ ਕਰਨ ਦਾ ਪ੍ਰੋਗਰਾਮ ਬਣਿਆ ਵਾ, ਪਰ ਜਦੋਂ ਬਾਹਰ ਮੌਸਮ ਵੇਖਿਆ ਤੇ ਗਰਮੀ ਅੱਜ ਬਹੁਤ ਜ਼ਿਆਦਾ ਸੀ। ਫਿਰ ਸੋਚਿਆ ਵੀ ਜੇ ਹਾਈਕਿੰਗ ਕਰਨੀ ਆ ਤੇ ਕਿਸੇ ਨੇਚਰ ਪਾਰਕ ਦੇ ਵਿੱਚ ਕੀਤੀ ਜਾਵੇ। ਮੋਸਟਲੀ ਮੈਂ ਹਾਈਕਿੰਗ ਵੀ ਨੇਚਰ ਪਾਰਕਾਂ ਦੇ ਵਿੱਚ ਹੀ ਕਰਦਾ ਵਾਂ, ਅਰਬਨ ਹਾਈਕਿੰਗ ਬਹੁਤ ਘੱਟ ਕਰਦਾ। ਮੇਰੇ ਘਰ ਦੇ ਲਾਗੇ, ਜਿਸ ਤਰ੍ਹਾਂ ਪਿਛਲੀ ਵੀਡੀਓ ਤੁਸੀਂ ਵੇਖਿਆ ਸੀ ਵੀ ਆਪਾਂ ਜੰਗਲ ਦੇ ਵਿੱਚ ਜੰਗਲੀ ਜਾਨਵਰ ਵੇਖੇ ਸੀ, ਤੇ ਅੱਜ ਜਿਹੜੀ ਇੱਕ ਨਵੀਂ ਅਟਰੈਕਸ਼ਨ ਬਣੀ ਆ ਰੇਨ ਫੋਰੈਸਟ ਆਫ ਸਿੰਗਾਪੁਰ, ਤੇ ਇਰਾਦਾ ਵਾ ਵੀ ਉਹਨੂੰ ਜਾ ਕੇ ਵੇਖੀਏ। ਤੇ ਆਂਦੇ ਆ ਵੀ ਉਹਦੇ ਵਿੱਚ ਕਾਫੀ ਸਾਰੇ ਸਾਰੇ ਨਿੱਕੇ ਨਿੱਕੇ ਟਰੈਕ ਬਣਾਏ ਹੋਏ ਨੇ, ਤੇ ਉਹਨਾਂ ਟਰੈਕਾਂ ਨੂੰ ਆਪਾਂ ਲੰਘਦੇ ਲੰਘਾਉਂਦੇ ਤੇ ਨਾਲ ਜਾਨਵਰ ਵੇਖਾਂਗੇ ਤੇ ਨਾਲ ਕੁਦਰਤ ਦੇ ਲਵਾਂਗੇ ਨਜ਼ਾਰੇ ਉਹਨਾਂ ਟਰੈਕਾਂ ਦੇ ਵਿੱਚ। ਸੋ ਜੁੜੇ ਰਹੋ ਇਸ ਵੀਡੀਓ ਦੇ ਵਿੱਚ, ਕਿਉਂਕਿ ਇੱਕ ਬਹੁਤ ਖੂਬਸੂਰਤ ਉੱਥੇ ਇੱਕ ਜਾਨਵਰ ਆ। ਸੋ ਉਸ ਆਪਾਂ ਜਾਨਵਰ ਦੇ ਦਰਸ਼ਨ ਕਰਨੇ ਆ। ਹੈਗਾ ਤੇ ਲੰਗੂਰ ਦੀ ਪ੍ਰਜਾਤੀ ਦੇ ਵਿੱਚੋਂ ਹੀ ਆ, ਕਰਟਿਸ ਪਤਾ ਨਹੀਂ ਉਹਨੂੰ ਕੀ ਕਹਿੰਦੇ ਆ, ਰੱਬ ਜਾਣੇ। ਤਾਂ ਹਾਂ, ਦੂਸਰੀ ਸਭ ਤੋਂ ਵੱਡੀ ਜਿਹੜੀ ਗੱਲ ਆ, ਜਿਹੜੀ ਜਿਸ ਵਾਸਤੇ ਮੈਂ ਮੇਨ ਜਾਣਾ ਵਾ, ਉਹ ਉੱਥੇ ਹੈਗੀਆਂ ਬਣੀਆਂ ਹੋਈਆਂ ਗੁਫਾਵਾਂ। ਗੁਫਾਵਾਂ ਬਣੀਆਂ ਹੋਈਆਂ ਵਾ, ਤੇ ਜਿਹੜੀਆਂ ਉਹ ਗੁਫਾਵਾਂ ਬਣੀਆਂ ਵਾ, ਸਾਰਾਵਾਕ ਮਲੇਸ਼ੀਆ ਦੇ ਵਿੱਚ ਇੱਕ ਮੁੱਲੂ ਨਾਂ ਦੀ ਜਗ੍ਹਾ ਵਾ। ਉਸ ਮੁੱਲੂ ਨਾਂ ਦੀ ਜਗ੍ਹਾ ਦੀ ਜਿਹੜੀ ਬਣਤਰ ਆ ਨਾ ਕੇਵਸ ਦੀ, ਜਾਂ ਜਿਹੜੀ ਉੱਥੇ ਫਾਰਮੇਸ਼ਨ ਹੋਈ ਆ, ਜੇ ਤੁਸੀਂ ਮਲੇਸ਼ੀਆ ਦੇ ਇੱਕ ਸੌ ਰਿੰਗਟ ਦਾ ਨੋਟ ਵੇਖੋਗੇ ਨਾ, ਉਹਦੇ ਮਗਰਲੇ ਪਾਸੇ ਬੈਕ ਸਾਈਡ ਦੇ ਉੱਪਰ ਉਹ ਮਾਊਂਟ ਕਿਨਾਬਾਲੂ ਦੇ ਬਣੀ ਹੋਈ, ਨਾਲ ਦੇ ਨਾਲ ਮੁੱਲੂ ਦੀਆਂ ਉਹ ਪਹਾੜੀਆਂ ਬਣੀਆਂ ਹੋਈਆਂ, ਤਿੱਖੀਆਂ ਤਿੱਖੀਆਂ ਤੱਕ ਲਈਆਂ ਤਿੱਖੀਆਂ ਤਿੱਖੀਆਂ ਪਹਾੜੀਆਂ। ਉਹ ਪਹਾੜੀਆਂ ਦੀ ਫਾਰਮੇਸ਼ਨ ਉੱਥੇ ਇਹਨਾਂ ਨੇ ਬਣਾਈ ਹੋਈ ਹੈ, ਤੇ ਉਹ ਵੇਖਾਂਗੇ ਤੇ ਉਹਦੇ ਬਾਰੇ ਗੱਲਾਂ ਬਾਤਾਂ ਕਰਾਂਗੇ। ਤੇ ਉਹਨਾਂ ਉੱਤੇ ਜਿਹੜਾ ਰਹਿਣ ਵਾਲਾ ਜਾਨਵਰ ਆ, ਜਿਹੜੇ ਮੇਰੇ ਖਿਆਲ ਦੇ ਵਿੱਚ ਸਾਰੇ ਸੰਸਾਰ ਦੇ ਵਿੱਚ ਸਿਰਫ ਉਹਨਾਂ ਦੀ ਦੋ ਹਜ਼ਾਰ ਸਪੀਸੀਜ਼ ਜਿਹੜੀ ਰਹਿ ਗਈ ਆ, ਉਹਨਾਂ ਨੂੰ ਵੇਖਾਂਗੇ ਤੇ ਲੰਘ ਲੰਘਾਉਂਦੇ ਤੁਹਾਨੂੰ ਨਾਲੇ ਜਾਨਵਰ ਦਰਸ਼ਨ ਕਰਾਉਣੇ ਤੇ ਨਾਲੇ ਕਰਦੇ ਆ ਹਾਈਕ। ਚੜ੍ਹਦੀ ਕਲਾ, ਜੁੜੇ ਰਹੋ ਨਾਲ। ਹਾਂਜੀ, ਗੱਡੀ ਪਾਰਕ ਕਰਤੀ ਆ ਮੈਂ ਉੱਪਰ, ਤੇ ਇਸ ਸਮੇਂ ਇੱਥੇ ਨਾ ਇੱਕ ਛੋਟਾ ਜਿਹਾ ਇੱਕ ਵਾਟਰਫਾਲ ਬਣਿਆ ਹੈ, ਝਰਨਾ, ਆਪਾਂ ਉਹ ਵੇਹਣੇ ਆ ਆਉਂਦੀ ਲੰਘ ਕੇ। ਤੇ ਵਾਟਰਫਾਲ ਦਾ ਰੌਲਾ ਵਾਲਾ ਪੈਣ ਡਿਆ ਵਾ, ਲਾਗੇ ਜਾ ਕੇ ਤੁਹਾਨੂੰ ਵਿਖਾਉਣਾ।
ਛਿੱਟਾਂ ਬਹੁਤ ਜਿੰਨੀਆਂ ਪੈਂਦੀਆਂ ਉੱਥੇ ਤੇ ਬਹੁਤ ਵਧੀਆ ਝਰਨਾ। ਜਦੋਂ ਆਪਾਂ ਮੰਡਾਈ ਬਰਡ ਪਾਰਕ ਜਾਣੀ ਬਰਡ ਪੈਰਾਡਾਈਸ ਨੂੰ ਜਾਂਦੇ ਹਾਂ ਤੇ ਸਭ ਤੋਂ ਪਹਿਲਾਂ ਇਹੋ ਹੀ ਆਉਂਦਾ ਵਾ, ਤੇ ਬਰਡ ਪੈਰਾਡਾਈਸ ਨੂੰ ਲੰਘ ਕੇ ਤੇ ਅਗਲੇ ਪਾਸੇ ਆਪਾਂ ਨੂੰ ਜਾਣਾ ਪੈਂਦਾ ਵਾ ਰੇਨ ਫੋਰੈਸਟ ਵੱਲ। ਤੇ ਉੱਥੋਂ ਜਾਣ ਤੋਂ ਪਹਿਲਾਂ ਜੀ ਸਮਾਂ ਬਹੁਤ ਆ ਤੇ ਥੋੜ੍ਹਾ ਜਿਹਾ ਕੁਝ ਖਾ ਪੀ ਲਈਏ। ਤੇ ਕਿੱਥੇ ਇੱਕ ਹੈਗਾ ਵਾ ਇੱਕ ਕੈਫੇ ਆ, ਤੇ ਉਸ ਕੈਫੇ 'ਤੇ ਬਹਿ ਕੇ ਕੁਛ ਖਾਂਦੇ ਹਾਂ, ਪੀਂਦੇ ਹਾਂ ਕੁਛ ਤੇ ਫਿਰ ਚੱਲਦੇ ਅੱਗੇ। ਬਹੁਤ ਸੋਹਣਾ ਕੈਫੇ ਬਣਿਆ ਵਾ, ਇਹਦੇ 'ਚ ਬਹੁਤ ਸਾਰਾ ਸਮਾਨ ਪਿਆ। ਮੈਨੂੰ ਲੱਗਦਾ ਵਾ ਜਿਵੇਂ ਕੋਈ ਸੈਕਿੰਡ ਹੈਂਡ ਸ਼ੋਪ 'ਤੇ ਤੇ ਰੀਯੂਜ਼ ਆਈਟਮਾਂ ਪਈਆਂ ਹੁੰਦੀਆਂ ਵਾ, ਤੇ ਮੋਸਟਲੀ ਔਰਗੈਨਿਕ ਆ ਤੇ ਹੈਂਡ ਕਰਾਫਟ, ਨਾਈਸ ਅਨਪੈਕਡ। ਠੀਕ ਹੈ। ਇੱਕ ਬਾਹਰ ਝਰਨਾ ਛੱਡ ਕੇ ਆਇਆ ਤੇ ਇੱਕ ਅੰਦਰ ਵੜਦਿਆਂ ਸਾਰਾ ਆ ਝਰਨਾ। ਵਾਹ ਜੀ ਵਾਹ, ਬਹੁਤ ਸੋਹਣਾ।
ਫੋਰੈਸਟ ਟਰੈਕ ਚੱਲਦੇ। ਨਿੱਕੇ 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 ਨਾ ਕਾਫੀ ਛੇ ਸੱਤ ਟਰੈਕ ਬਣਾਏ ਆ, ਕੋਈ ਬਾਹਲੇ ਵੱਡੇ ਟਰੈਕ ਨਹੀਂ ਆ, ਪਰ ਨੇਚਰ ਦੇ ਵਿੱਚ ਇੱਦਾਂ ਬਣਾ ਕੇ, ਜਿੱਦਾਂ ਆਹ ਹੁਣ ਪੱਥਰਾਂ ਉੱਤੇ ਲੰਘਣ ਵਾਲਾ ਟਰੈਕ ਜਿਹੜਾ ਸੋਹਣਾ ਬਣਾਇਆ ਇਹਨਾਂ ਨੇ। ਆਹ ਨਾ ਸੀਮੈਂਟ ਦੇ ਬਣਾਏ ਹੋਏ ਆ, ਕੀ ਨੂੰ ਤੇ ਲੌਗ ਜੇ। ਐ ਡਿੱਗਣ ਪਈ ਕਿਤੇ। ਜਿਹੜੀ ਇਹ ਰੇਨ ਫੋਰੈਸਟ ਵਾਈਲਡ ਜਿਹੜੀ ਇੱਥੇ ਬਣਾਈ ਆ ਨਾ, ਬਹੁਤ ਸੋਹਣੀ ਆ, ਖਾਸ ਕਰਕੇ ਬੜਾ ਨੈਚੁਰਲ ਲੁੱਕ ਦੇਣ ਦੀ ਕੋਸ਼ਿਸ਼ ਕੀਤੀ ਆ। ਟਰੈਕ ਭਾਵੇਂ ਨਿੱਕੇ ਨਿੱਕੇ ਆ, ਪਰ ਬਣਾਏ ਬਹੁਤ ਸੋਹਣੇ ਆ, ਖੂਬਸੂਰਤ ਆ। ਜਿੱਦਾਂ ਪਾਣੀ ਵਗਣ ਡਿਆ ਵਾ, ਲੌਗ ਬਣੇ ਹੋਏ ਆ, ਅਤੇ ਉਚਾਈ ਆ, ਉਤਰਾਈ ਆ, ਉਚਾਈ ਆ, ਉਤਰਾਈ ਆ, ਅਤੇ ਬੰਦੇ ਦੀ ਚੰਗੀ ਵਰਜਿਸ਼ ਹੋ ਜਾਂਦੀ ਹੈ। ਸੋਹਣੀ ਆ ਪਾਰਕ ਵੇਖਣ ਵਾਲੀ। ਆਓ ਚੱਲਦੇ ਹਾਂ ਅਗਲੇ ਪਾਸੇ, ਅਗਲੇ ਪਾਸੇ ਵੇਖਦੇ ਹਾਂ ਉਹ ਜਿਹੜੀਆਂ ਹੈਗੀਆਂ ਕੇਵਸ ਬਣੀਆਂ ਹੋਈਆਂ, ਜਿੱਦਾਂ ਆਪਾਂ ਗੱਲ ਸ਼ੁਰੂ ਵੀਡੀਓ ਸ਼ੁਰੂ ਕੀਤੀ ਸੀ ਨਾਲ ਤੇ ਨਾਲ ਤੁਰੇ ਜਾਂਦੇ ਹਾਂ ਤੇ ਨਾਲ ਤੁਹਾਨੂੰ ਵਿਖਾਉਂਦੇ ਹਾਂ। ਆ ਚੱਲੀਏ। ਜਿਹੜੀ ਸਭ ਤੋਂ ਸੋਹਣੀ ਆ ਇਸ ਪਾਰਕ ਦੀ ਗੱਲ ਲੱਗੀ ਆ ਵੀ ਮੋਸਟਲੀ ਜਿਹੜਾ ਸਾਰਾ ਤੁਸੀਂ ਵੇਖੋਗੇ ਵੀ ਸਾਰਾ ਨਾ ਥੱਲਿਓਂ ਆੜਾ ਸਾਰਾ ਥਾਂ ਵਾ, ਇਹ ਕੱਚਾ ਹੀ ਰੱਖਿਆ ਵਾ, ਤੇ ਨਾਲ ਨਾਲ ਪਾਣੀ ਦੀ ਸਟੀਮ ਵਗਣ ਡਈ ਆ, ਪਾਣੀ ਦੀ ਆਵਾਜ਼ ਆਉਂਦੀ ਆ। ਵਾਹ, ਖੂਬਸੂਰਤ। ਹੁਣ ਆਪਾਂ ਚੱਲੇ ਇੱਧਰਲੇ ਪਾਸੇ, ਤਾਂ ਤੁਹਾਨੂੰ ਤਾਂ ਜਗਦਾ ਨਜ਼ਾਰਾ ਵਿਖਾਉਣਾ। ਇੱਕ ਮਿੰਟ, ਚੜ੍ਹ ਜਾ ਤਾਂ ਵੀ ਪਹਿਲਾਂ।
ਹੁਣ ਜੇ ਤੁਹਾਡੇ ਕੋਲ ਸੌ ਰਿੰਗਟ ਦਾ ਨੋਟ ਹੈਗਾ ਤਾਂ ਉਹਨੂੰ ਕੱਢ ਕੇ ਵੇਖ ਲਓ, ਬਿਲਕੁਲ ਉਸੇ ਹੀ ਤਰ੍ਹਾਂ ਦੀ ਫੋਰਮੇਸ਼ਨ ਜਿਸ ਤਰ੍ਹਾਂ ਦੀਆਂ ਮੁੱਲੂ ਸਰਵਾਕ ਦੇ ਵਿੱਚ ਬਣੀਆਂ ਹੋਈਆਂ। ਅਤੇ ਜਿਹੜੀਆਂ ਇਹ ਫੋਰਮੇਸ਼ਨਸ ਆ, ਇਹਨੂੰ ਬਣਨ ਲੱਗਿਆਂ ਇੱਕ ਸੌ ਤੀਹ ਮਿਲੀਅਨ ਸਾਲ ਪੁਰਾਣਾ ਮੇਰੇ ਖਿਆਲ ਦੇ ਵਿੱਚ ਜਿਹੜਾ ਰੇਨ ਫੋਰੈਸਟ ਆ ਮੁੱਲੂ ਵਾਲਾ, ਮਿਲੀਅਨ ਸਾਲ ਲੱਗਦੇ ਆ ਇਸ ਫੋਰਮੇਸ਼ਨ ਨੂੰ ਬਣਨ ਵਾਸਤੇ। ਅਤੇ ਉਸੇ ਦਾ ਬਿਲਕੁਲ ਝਾਕਾ ਵਾਕਾ ਦੇ ਕੇ ਸਿੰਗਾਪੁਰ ਦੇ ਵਿੱਚ ਵੀ ਇਹ ਬਣਾਈਆਂ ਗਈਆਂ। ਚੰਗੀ ਭਲੀ ਵਰਜਿਸ਼ ਹੋ ਜਾਂਦੀ ਆ। ਜਿਹੜੀਆਂ ਸਾਰੀ ਆ ਫੋਰਮੇਸ਼ਨ ਬਣੀ ਹੋਈ ਆ ਮੁੱਲੂ ਸਰਵਾਕ ਦੀ ਜਿਹਦੀ ਮੈਂ ਗੱਲ ਕਰ ਰਿਹਾ ਵਾਂ, ਸਾਊਥ ਈਸਟ ਏਸ਼ੀਆ ਦਾ ਜਿਹੜਾ ਸਭ ਤੋਂ ਵੱਡਾ ਰੇਨ ਫੋਰੈਸਟ ਆ ਉਹ ਉਹੀ ਆ। ਸੋ ਸਿੰਗਾਪੁਰ ਦਾ ਜਿਹੜਾ ਇਹ ਰਿਜ਼ਰਵ ਆ, ਇਹ ਜਿਹੜੀ ਕੰਟਰੀਬਿਊਸ਼ਨ ਉਹਨੂੰ ਸਾਂਭ ਸੰਭਾਲਣ ਵਾਸਤੇ ਵੀ ਕਰਦਾ ਵਾ। ਅਤੇ ਬਾਅਦ ਦੇ ਵਿੱਚ ਮੈਂ ਫੋਟੋ ਖਿੱਚ ਲੈਣਾ ਇੱਥੋਂ ਖਲੋ ਕੇ ਤੁਹਾਨੂੰ ਵਿਖਾਉਣਾ ਤੁਹਾਨੂੰ ਮੈਂ। ਜਿਹੜੇ ਆਹ ਜਾਨਵਰ ਆ ਨਾ, ਇਹ ਬਹੁਤ ਥੋੜ੍ਹੇ ਪਾਏ ਜਾਂਦੇ ਆ ਸਾਰੇ ਵਰਲਡ ਦੇ ਵਿੱਚ। ਇਹਨਾਂ ਦਾ ਨਾਂ ਕਰਟਿਸ ਕਰਕੇ ਲਿਖਿਆ, ਹੁਣ ਪਤਾ ਨਹੀਂ ਕੀ ਕਰਟਿਸ ਆਂਦੇ ਇਹਨਾਂ ਕੀ ਆਂਦੇ। ਇਹ ਹੋ ਗਿਆ ਜੀ, ਹੋ ਗਿਆ ਜੀ, ਹੋ ਗਿਆ ਜੀ। ਲੰਗੂਰ ਆ ਤੇ ਐਵੇਂ ਲੱਗਦਾ ਵਾ ਵੀ ਜਿਵੇਂ ਨਾ ਇਹਨਾਂ ਦੇ ਜਿਹੜੇ ਹੈਗਾ ਵਾ ਮੂੰਹ ਮੂੰਹ ਦੇ ਉੱਤੇ ਜਿਵੇਂ ਦਾੜ੍ਹੀ ਜਿਹੀ ਹੁੰਦੀ ਹੈ ਨਾ, ਮੁੱਛਾਂ ਜਿਹੀਆਂ ਸਾਈਡ ਨਿਕਲੀਆਂ ਹੁੰਦੀਆਂ ਵਾ, ਉੱਦਾਂ ਦਾ ਹਿਸਾਬ ਕਿਤਾਬ ਉਹਦਾ ਹੈ ਹੈ। ਓਕੇ, ਚੱਲਦੇ ਅੱਗੇ। ਹੁਣ ਨਾ ਆਪਾਂ ਇਹਨਾਂ ਦੀਆਂ ਕੁਛ ਤਸਵੀਰ ਕਰਿਆ ਕਰਦੇ ਹਾਂ ਵੀ ਇਹ ਕੀ ਕਰਦੇ ਪਏ ਨੇ। ਮੈਨੂੰ ਨਾ ਹਾਸਾ ਆ ਜਾਂਦਾ ਵਾ ਆਪਣਾ, ਵੈਸੇ ਸਹਿਜ ਜਿੱਦਾਂ ਕਹਿੰਦੀ ਵੀ ਚੌਂਕੜੀਆਂ ਵਾਲੇ ਬਾਂਦਰ। ਇਹ ਉਹ ਤਾਂ ਚੱਲ ਗਏ। ਇਹ ਤੱਕਲੇ ਵਰਗੀ ਜਿਹੜੀ ਸਿੱਧੀ ਚੋਟੀ ਆ ਨਾ, ਉਹਦੇ ਉੱਤੇ ਚੜ੍ਹ ਕੇ ਬਹਿ ਜਾਂਦੇ ਆ। ਅਤੇ ਮੇਰੇ ਖਿਆਲ ਦੇ ਵਿੱਚ ਇਹਨਾਂ ਦੀ ਹੈਬੀਟੈਟ ਵੀ ਜਿਹੜੀ ਹੈਗੀ ਆ, ਜਿੱਦਾਂ ਮੁੱਲੂ ਸਰਵਾਕ ਦੇ ਵਿੱਚ ਆ, ਉਹ ਵੀ ਇਸੇ ਤਰ੍ਹਾਂ ਦੀ ਹੁੰਦੀ ਹੋਊਗੀ। ਅਤੇ ਇਸੇ ਕਰਕੇ ਬਿਲਕੁਲ ਉਸੇ ਤਰ੍ਹਾਂ ਸਾਰਾ ਸਿਸਟਮ ਇੱਥੇ ਬਣਾਇਆ ਹੋਇਆ ਵਾ। ਅਤੇ ਕੁਛ ਨਿੱਕੇ ਨਿੱਕੇ ਸ਼ੈਲਟਰ ਜਿਹੇ ਬਣਾ ਦਿੱਤੇ ਹੋਏ ਇਹਨਾਂ ਨੂੰ। ਜਿਹੜੀ ਇਹ ਪਾਰਕ ਨਾ ਅਸਲ ਦੇ ਵਿੱਚ ਪਿਛਲੇ ਸਾਲ ਹੀ ਅਜੇ ਓਪਨ ਹੋਈ ਆ, ਅਤੇ ਮੈਂ ਅੱਗੇ ਬਹੁਤ ਵਾਰ ਆਇਆ ਵਾਂ ਅਤੇ ਬਸ ਫਿਰ ਤੁਰ ਕੇ ਚਲ ਜਾਂਦਾ, ਵੀਡੀਓਗ੍ਰਾਫੀ ਕਦੀ ਨਹੀਂ ਕੀਤੀ। ਅਤੇ ਜਿੰਨਾ ਕੁ ਮੈਂ ਵੇਖਣ ਡਿਆ ਵਾਂ ਵੀ ਇਹਦਾ ਯਾਨੀ ਕਿ ਸੋਹਣੀ ਚੀਜ਼ ਬਣਾਈ ਆ। ਜੇ ਤੁਸੀਂ ਮੁੱਲੂ ਦੀਆਂ ਝਾਕੀਆਂ ਬਾਕੀ ਚਲੋ ਉਹ ਗਲਤ ਨਹੀਂ ਬਣਦੀ, ਪਰ ਫਿਰ ਵੀ ਪੂਰਾ ਰੈਪਲੀਕਾ ਤਿਆਰ ਕੀਤਾ। ਅਤੇ ਮੈਂ ਪਤਾ ਕੀਤਾ ਵਾ, ਆਂਦੇ ਪਹਿਲਾਂ ਥ੍ਰੀ ਡੀ ਸਕੈਨ ਕਰਕੇ ਨਾ ਮੁੱਲੂ ਦੀਆਂ ਉਹਨਾਂ ਪਹਾੜੀਆਂ ਨੂੰ, ਉਸ ਤੋਂ ਬਾਅਦ ਫਿਰ ਇਹਦਾ ਜਿਹੜਾ ਹੈਗਾ ਇਹ ਖਾਕਾ ਤਿਆਰ ਕੀਤਾ ਗਿਆ ਅਤੇ ਫਿਰ ਇੱਥੇ ਬਣਾਈਆਂ ਗਈਆਂ।
ਨਾ ਚੁੱਪ ਕਰ ਜੀ। ਹਾਂ, ਅੱਗੇ ਹੋਰ ਵੀ ਹੈਗੀਆਂ ਵਾ ਅਤੇ ਉਹਨਾਂ ਦੇ ਬਾਰੇ ਵੀ ਜਾਂ ਗੱਲ ਕਰਦੇ। ਉੱਥੇ ਉਹਨਾਂ ਨੇ ਸੱਪ ਰੱਖੇ ਆ, ਸਕੋਰਪੀਅਨ ਰੱਖੀਆਂ, ਜਿਹੜੀਆਂ ਫੋਰਮੇਸ਼ਨ ਜਿਹੜੀਆਂ ਪੁਰਾਣੀਆਂ ਪੁਰਾਣੀਆਂ ਬਣੀਆਂ ਗੁਫਾ ਦੇ ਅੰਦਰ ਨਾ। ਚਲੋ ਇਹਦੇ ਪਹਾੜੀਆਂ ਵੀ ਸਾਈਡ ਦੇ ਉੱਤੇ ਨਾ, ਜਿਹਨੇ ਗੁਫਾ ਉਹ ਵੀ ਹੈਗੀਆਂ, ਉਹ ਵੀ ਜਾ ਕੇ ਵੇਖਦੇ ਅੱਗੇ। ਰੁੱਖ ਵੇਖੋ ਕਿੰਨਾ ਪੁਰਾਣਾ ਤੇ ਇਹਦੀਆਂ ਕਿੰਨੀਆਂ ਜੜ੍ਹਾਂ ਵਾ। ਇੱਥੋਂ ਸ਼ੁਰੂ ਹੁੰਦਾ, ਇੱਥੋਂ ਸ਼ੁਰੂ ਹੋ ਕੇ ਤੇ ਉਹ ਗਾਂਹ ਦੀ ਗਾਂਹ ਸਾਰਾ ਕੁਝ ਇਸੇ ਦੇ ਹੀ ਪਰਿਵਾਰ ਆ। ਹਾਂ, ਬੋਹੜ ਬੋਹੜ ਨਹੀਂ ਹੈ, ਪਰ ਉਹਦੀ ਯਾਨੀ ਕਿਸਮ ਦੇ ਵਿੱਚੋਂ ਹੀ ਜਿਹੜੇ ਰੇਨ ਫੋਰੈਸਟ ਦੇ ਵਿੱਚ, ਜੰਗਲ ਦੇ ਵਿੱਚ ਜਿਹੜੇ ਹੁੰਦੇ ਆ ਨਾ, ਕੀ ਉਹਨਾਂ ਦੇ ਆ ਰੇਨ ਫੋਰੈਸਟ ਜਿਹੜੇ ਰੁੱਖ ਹੁੰਦੇ ਵੱਡੇ ਵੱਡੇ, ਉਹਨਾਂ ਦੀ ਲੰਬਾਈ ਕਈ ਕਈ ਸੌ ਮੀਟਰ ਤਾਂ ਚਲ ਜਾਂਦੀ ਆ ਅਤੇ ਸੂਰਜ ਵੀ ਨਹੀਂ ਦਿਸਣ ਡਿਆ ਤਾਂ ਤੱਕ। ਅਸਲ ਦੇ ਵਿੱਚ ਜਿਹੜਾ ਮੇਨ ਅਟਰੈਕਸ਼ਨ ਆ ਨਾ, ਉਹ ਇਹੀ ਆ। ਸੋ ਆਪਾਂ ਇੱਥੇ ਖਲੋ ਕੇ ਫੋਟੋ ਖਿੱਚੀਏ ਤੇ ਖਿੱਚੀਏ ਕਿੱਦਾਂ, ਕੋਈ ਜੁਗਾੜ ਲਾਉਣਾ ਪੈਣਾ। ਆ ਜੀ, ਇੱਕ ਉਹ ਤਾਂ ਬੈਠਾ ਤੇ ਇੱਕ ਉਹ ਥੱਲੇ ਬੈਠਾ, ਤਿੰਨ ਜਣੇ ਬੈਠੇ ਆ। ਸ਼ੋ ਖੂਬਸੂਰਤ ਜਿਹੜੀਆਂ ਮਨੁੱਖ ਦੀਆਂ ਬਣਾਈਆਂ ਏਡੀਆਂ ਸੋਹਣੀਆਂ ਲੱਗਣ ਡੀਆਂ ਤੇ ਕੁਦਰਤ ਦੀਆਂ ਬਣਾਈਆਂ ਕਿੱਡੀਆਂ ਸੋਹਣੀਆਂ ਲੱਗ- ਲੱਗਣ ਡੀਆਂ ਹਨਾ, ਲੱਗਦੀਆਂ ਹੋਣਗੀਆਂ। ਅਗਲਾ ਟ੍ਰਿਪ ਮੁੱਲੂ ਦਾ ਕਰਦੇ ਆ। ਮੁੱਲੂ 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 ਸਰਬਵੱਖ, ਜਲਦੀ ਚੱਲਦੇ ਆ ਮੁੱਲੂ। ਇੱਥੇ ਨਾ ਕਈ ਤਰ੍ਹਾਂ ਦੇ ਨਿੱਕੇ ਨਿੱਕੇ ਜਿਹੇ ਵਿਚਕਾਰ 'ਚ ਕੈਫੇ ਬਣੇ ਹੋਏ ਆ। ਹੁਣ ਆਹ ਇੱਦਾਂ ਵਾ ਵੀ ਇੱਧਰਲੇ ਪਾਸੇ ਸਾਰਾ ਸਾਰਾ ਜੰਗਲ ਆ ਤੇ ਇੱਦਾਂ ਬਾਹਰਲੇ ਪਾਸਿਓਂ ਆ ਗਿਆ ਵਾਂ ਤੇ ਇੱਥੇ ਖਲੋ ਕੇ ਤੁਸੀਂ ਆਪਦਾ ਖਾਣਾ ਪੀਣਾ ਖਾ ਸਕਦੇ ਜੇ। ਬਹੁਤ ਸੋਹਣਾ ਬਣਾਇਆ ਵਾ, ਯਾਨੀ ਕਿ ਜੰਗਲ ਦੀ ਵਾਈਬ ਲੈਣੀ ਹੋਵੇ ਵੀ ਮੈਂ ਜੰਗਲ 'ਚ ਖੜ੍ਹ ਕੇ ਖਾਣ ਡਿਆ ਕੁਛ ਨਾ ਕੁਛ। ਪਰ ਵੇਖਣ ਕੀ ਡਿਆ ਵਾ ਜਿਹੜਾ ਆਪਾਂ ਖਾਣਾ ਨਹੀਂ, ਚਿਪਸ। ਅੱਗੇ ਇੱਕ ਹੈਗਾ ਵਾ ਵਾਟਰ ਹੋਲ ਕੈਫੇ ਆ, ਉੱਥੇ ਬਹਿ ਕੁਛ ਖਾਣੇ ਪੀਣੇ, ਪਰ ਉਸ ਤੋਂ ਪਹਿਲਾਂ ਆਪਾਂ ਜੰਗਲ ਦੇ ਥਾਣੇ ਜਿਹੜਾ ਫੋਰੈਸਟ ਟਰੈਕ ਆ ਨਾ, ਉਹ ਵੇਖਣਾ ਵਾ। ਉਹਦੇ 'ਚ ਕਾਫੀ ਜਾਨਵਰ ਦਿਖਦੇ ਨੇ। ਪਿਛਲੀ ਵਾਰ ਮੈਂ ਜਦੋਂ ਆਇਆ ਸਾਂ ਤੇ ਬੜੇ ਰੰਗੀਨ ਜਿਹੇ ਰੰਗ ਬਰੰਗੇ ਜਿਹੇ ਲੰਗੂਰ ਤੇ ਬਾਂਦਰ ਉੱਥੇ ਵੇਖੇ ਸੀ ਮੈਂ। ਉੱਧਰ ਨੂੰ ਚੱਲਦੇ ਹਾਂ, ਪਹਿਲਾਂ ਕੁਝ ਜਾਨਵਰਾਂ ਦੇ ਦਰਸ਼ਨ ਮੇਲੇ ਕਰਦੇ, ਨਾਲੇ ਫੋਟੋਗ੍ਰਾਫੀ ਕਰਦੇ ਜਾਨਵਰਾਂ ਦੀ, ਠੀਕ ਹੈ। ਅਗਲੇ ਪਾਸੇ ਨਾ ਸਪੈਸ਼ਲ ਆ ਵਾਰਨਿੰਗ ਲਾਈ ਹੋਈ ਆ ਵੀ ਫੂਡ ਨਾ ਖੜੋ, ਕਿਉਂਕਿ ਮੇਰੇ ਖਿਆਲ ਦੇ ਵਿੱਚ ਜਾਨਵਰ ਜਿਹੜੇ ਜੰਗਲੀ ਜਾਨਵਰ ਨਾ, ਉਹ ਖੁੱਲ੍ਹੇ ਛੱਡੇ ਹੋਏ ਆ। ਉਹੋ ਜਿਹਾ ਜਾਨਵਰ ਨਹੀਂ ਆਉਣਾ ਜਿਹੜਾ ਬੰਦੇ 'ਤੇ ਹਮਲਾ ਕਰ ਸਕਦਾ ਹੋਵੇ। ਜੇ ਹੋਊਗਾ ਵੀ ਤੇ ਕਿਹਨੇ ਬੰਦ ਕੀਤਾ ਹੋਊਗਾ। ਇੱਕ ਡੋਰ ਤੇ ਫਿਰ ਦੂਜਾ ਡੋਰ, ਠੀਕ ਆ। ਫੋਰੈਸਟ ਫਲੋਰ ਹਾਂ, ਕੀਪ ਡਿਸਟੈਂਸ ਫਰੋਮ ਦਾ ਹਿਰਨ, ਹਿਰਨ ਲਿਖਿਆ ਯਾ ਉਹ ਬੈਠਾ ਜੀ, ਦੱਸਣ ਡਿਆ। ਕਰ ਅੱਗੇ ਆਖਦੇ ਆ ਉਹ ਫੋਰੈਸਟ ਫਲੋਰ ਟੈਗ। ਉਹ ਅੱਗੇ ਜਿੱਥੇ ਚੜ੍ਹ ਕੇ ਆਇਆ ਵਾਂ, ਅਗਲੇ ਪਾਸੇ ਫੇਰ ਆ ਜਾਂਦਾ ਇੱਥੇ ਫਲੋਰੈਸਟ ਫਲੋਰ ਟੈਗ, ਯਾਨੀ ਕਿ ਆਪਾਂ ਹੁਣ ਜਿਹੜਾ ਉੱਤੋਂ ਵੇਖਣ ਡਏ ਹਾਂ, ਹੁਣ ਲਾਗੋਂ ਥੱਲੇ ਵੇਖਾਂਗੇ ਕੀ ਬਣਦਾ, ਕੀ ਦੀਂਦਾ ਆਪਾਂ ਨੂੰ ਇੱਥੋਂ। ਆ ਉਹ ਬੈਠੇ ਜੇ ਮੂਸ ਡੀਅਰ, ਉਹ ਉਹਦੇ ਵਿੱਚ ਵੜ ਕੇ ਬੈਠੇ ਆ। ਸਭ ਤੋਂ ਪਤਾ ਖੂਬਸੂਰਤ ਗੱਲ ਕੀ ਹੈ ਇਹਨਾਂ ਟਰੈਕਾਂ ਦੀ? ਐਨ ਚੁੱਪ ਸ਼ਾਂਤੀ ਇੱਥੇ ਛਾਈ ਪਈ ਆ। ਮਗਰਲੇ ਪਾਸੇ ਕਿਤੇ ਨਾ ਕਿਤੇ ਆਵਾਜ਼ ਆਉਂਦੀ ਆ ਜਿਹੜੇ ਉੱਪਰਲੇ ਹਵਾਈ ਜਹਾਜ਼ ਲੰਘਦੇ ਆ, ਕਿਉਂਕਿ ਲਾਗੇ ਇੱਥੇ ਏਅਰ ਬੇਸ ਵੀ ਆ, ਪਰ ਟੋਟਲੀ ਸ਼ਾਂਤੀ ਆ। ਹਾਂ, ਰੁੱਖ ਬੰਬੂ ਦਾ, ਯਾਨੀ ਕਿ ਜਿਹਨੂੰ ਵਾਂਸ ਕਹਿੰਦੇ ਆ। ਅਤੇ ਇਸ ਸਮੇਂ ਮੈਂ ਜੰਗਲ ਫਲੋਰ ਦੇ ਉੱਪਰ ਹੈਗਾ। ਆਵਾਜ਼ ਆ ਰਹੀ ਨਾ ਮਗਰਲੇ ਪਾਸੇ? ਹਾਂ, ਉਹਨਾਂ ਦੇ ਜਹਾਜ਼ਾਂ ਦੀ। ਸੋ ਇਹ ਸੈਕਸ਼ਨ ਵਾਈਜ਼ ਸੈਕਸ਼ਨ ਵੰਡਿਆ। ਉੱਥੋਂ ਆਇਆ ਬੂਹਾ ਬੰਦ ਕਰਕੇ, ਹੁਣ ਇੱਧਰ ਨੂੰ ਜਾਣਾ ਅਤੇ ਗਾੜੀ ਫਿਰ ਬੂਹਾ ਲੱਗਾ, ਫਿਰ ਬੂਹਾ ਬੰਦ ਕਰਕੇ ਅਗਲਾ, ਜਾਣੀ ਕਿ ਜਾਨਵਰ ਦੇ ਵਿੱਚ ਜਾਨਵਰ ਮਿਕਸ ਮਿਕਸ ਨਾ ਆਵੇ ਅਤੇ ਉਹਨੂੰ ਆਪਦਾ ਏਰੀਆ ਮਿਲੇ, ਠੀਕ ਆ, ਉਹਦੀ ਆਪਦੀ ਟੈਰੀਟਰੀ। ਆਓ ਹੁਣ ਚੱਲਦੇ ਹਾਂ ਬੂਹਾ ਖੋਲ੍ਹੇ ਪਰਲੇ ਪਾਸੇ ਨੂੰ। ਇੱਥੇ ਕਿਹੜਾ ਜਾਨਵਰ ਹੋ ਸਕਦਾ? ਗਾੜੀ ਬੜੇ ਤਗੜੇ ਜਾਨਵਰ ਦੀ ਫੋਟੋ ਬਣਾਈ ਉਹਨਾਂ ਨੇ, ਸ਼ੇਰ ਦੀ, ਲਿਖਿਆ do not cross, ਤੇ ਗਾੜਲੇ ਪਾਸੇ ਬਹੁਤ ਸ਼ੇਰ ਆ ਸਕਦਾ। ਹਾਂ, ਕੁਦਰਤ ਬੰਦੇ ਨੂੰ ਆਪਣੇ ਆਪ ਖਿੱਚਦੀ ਆ ਅਤੇ ਖਿੱਚਣਾ ਸੁਭਾਵਿਕ ਹੀ ਆ, ਕਿਉਂਕਿ ਬੰਦਾ ਵੀ ਕੁਦਰਤ ਤੋਂ ਬਣਿਆ, ਪੰਜ ਭੂਤਕ ਸਰੀਰ ਅਤੇ ਪੰਜਾਂ ਤੱਤਾਂ ਤੋਂ ਬਣਿਆ, ਅਤੇ ਜਿਹੜੇ ਪੰਜ ਤੱਤ ਆ ਉਹ ਸਾਨੂੰ ਕੁਦਰਤ ਦੇ ਵਿੱਚੋਂ ਹੀ ਮਿਲਦੇ ਨੇ। ਇਸ ਸਮੇਂ ਸਿਰਫ ਅਤੇ ਸਿਰਫ ਮੈਨੂੰ ਇੱਕ ਚਿੜੀ ਦੀ ਆਵਾਜ਼ ਸੁਣਨ ਡਈ ਆ, ਜਿਵੇਂ ਗਾਣਾ ਗਾਉਣ ਡਈ ਹੋਵੇ। ਹੋ ਸਕਦਾ ਵਾ ਤੁਹਾਨੂੰ ਵੀ ਸੁਣਦੀ ਹੋਵੇ ਕੈਮਰੇ ਦੇ ਵਿੱਚ।
ਚੂ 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 ਦੀ ਆਵਾਜ਼ ਆਉਣ ਡਈ। ਆਨੰਦ ਪਿਆ, ਬਹੁਤ ਨਜ਼ਾਰਾ। ਅਗਲੇ ਪਾਸੇ ਆਂਦਾ ਵਾ ਸ਼ੇਰ ਵੀ ਰੱਖਿਆ ਵਾ, ਤੇ ਜਾ ਕੇ ਅਗਲੇ ਪਾਸੇ ਹੁਣ ਸ਼ੇਰ ਵੇਹਣੇ ਆ ਵੀ ਖੁੱਲ੍ਹਾ ਛੱਡਿਆ ਕੀ ਕੀ ਹਿਸਾਬ ਕਿਤਾਬ ਆ। ਠੀਕ ਹੈ, ਆ ਜਾਓ। ਇਹ ਸਾਹਮਣੇ ਜਾਲੀ ਬਣਾਈ ਆ ਨਾ, ਇਹ ਜਿਹੜੀ ਸਾਰੀ ਸਾਰੀ ਜਾਲੀ ਆ, ਇਹ ਸ਼ੇਰ ਦੀ ਆ, ਸ਼ੇਰ ਦੀ ਗੁਫਾ ਵਾ। ਤੇ ਉਹ ਗੁਫਾ ਦੇ ਨਾਲ ਅਸੈਸ ਦਿੱਤਾ ਹੋਇਆ ਵੀ ਉਹ ਖੁੱਲ੍ਹਾ ਘੁੰਮ ਫਿਰ ਸਕੇ। ਆਹ ਸਾਹਮਣੇ ਜਿਹੜੀ ਗੁਫਾ ਵਾ, ਗੁਫਾ ਦੇ ਵਿੱਚ ਆਉਂਦਾ ਹੋਊਗਾ, ਐਂ ਕਰਦਾ ਦੇ ਕੇ ਐਂ ਭਲਵਾਨੀ ਗੇੜਾ ਫਿਰ ਜਾਂਦਾ ਹੋਊਗਾ। ਤੇ ਜੇ ਆਪਾਂ ਇਹਨੂੰ ਵੇਖਣਾ ਹੁਣ ਆਪਾਂ ਥੱਲੇ ਜਾ ਕੇ ਤਾਂ ਉੱਪਰਲੇ ਪਾਸੇ ਜਾ ਕੇ ਵੇਖਾਂਗੇ। ਵੇਹਣੇ ਜੇ ਆਪਾਂ ਨੂੰ ਸ਼ੇਰ ਭਾਈ ਦਰਸ਼ਨ ਦੇ ਤੇ ਤੇ ਗਾੜਲੇ ਪਾਸੇ ਫਿਰ ਥੱਲੇ ਉਤਰਨਾ। ਆਹ ਵਾ ਖੂਬਸੂਰਤੀ ਇਹਨਾਂ ਟਰੈਕਾਂ ਦੀ, ਕਦੇ ਤਾਂਹ ਕਦੇ ਥਾਂ, ਕਦੇ ਤਾਂਹ ਕਦੇ ਠਾਂ। ਤੇ ਐ ਸ਼ਾਬਾਸ਼, ਐ ਸ਼ਾਬਾਸ਼। ਰਸਤੇ ਦੇ ਵਿੱਚ ਹਾਂ ਆ ਰੁੱਖ ਵੇਖ, ਕਿਆ ਬਾਤ। ਓਕੇ ਬਾਬਾ ਜੀ, ਆ ਜਿਹੜੀ ਆਪਾਂ ਹੁਣ ਪੌੜੀਆਂ ਚੜ੍ਹਨ ਡਏ ਆ ਨਾ, ਇਹ ਪੌੜੀਆਂ ਇੱਕ ਚਰਚ ਨੂੰ ਜਾਂਦੀਆਂ ਜਿਹੜੀ ਕਿਤੇ ਸਮੇਂ ਇੱਥੇ ਐਗਜ਼ਿਸਟ ਕਰਦੀ ਸੀ। ਉੱਨੀ ਸੌ ਸੱਠ ਦੇ ਵਿੱਚ ਇਹ ਰੀਬਿਲਡ ਕੀਤੀ ਗਈ ਸੈਂਟ ਐਂਥੋਨੀ ਚਰਚ, ਜਿਨ੍ਹਾਂ ਨੇ ਕਥਾਲਿਕ ਜਿਹੜੇ ਚਾਈਨਾ ਤੋਂ ਰਿਫਿਊਜੀ ਆਏ ਸੀ ਉਹਨਾਂ ਨੂੰ ਸ਼ੈਲਟਰ ਦਿੱਤਾ ਤੇ ਇਹ ਪੌੜੀਆਂ ਉਸੇ ਤਰ੍ਹਾਂ ਹੀ ਸਾਂਭ ਕੇ ਰੱਖੀਆਂ। ਤੇ ਬਾਅਦ ਦੇ ਵਿੱਚ ਜਿਹੜੀ ਇਹ ਚਰਚ ਆ ਮੂਵ ਕਰ ਦਿੱਤੀ ਗਈ ਵੁੱਡਲੈਂਡ ਵਾਲੀ ਸਾਈਡ ਦੇ ਉੱਤੇ। ਵਾਹ, ਨੇਚਰ ਤੇ ਹਿਸਟਰੀ। ਉਸੇ ਤਰ੍ਹਾਂ ਪੌੜੀਆਂ ਮਤਲਬ ਕਿ ਵਾਕਈ ਉਸੇ ਤਰ੍ਹਾਂ ਹੀ ਆ। ਮਾੜਾ ਮੋਟਾ ਲਿੰਬੀ ਪੋਚੀ ਕਰਤੀ ਇਹਨਾਂ ਨੂੰ ਤੇ ਜੜ੍ਹਾਂ ਵਿੱਚ ਦੀ ਨਿਕਲੀਆਂ ਹੋਈਆਂ ਵਾ ਤੇ ਉੱਦਾਂ ਛੱਡਤੀਆਂ। ਖੂਬਸੂਰਤ, ਵਾਹ, ਆਈ ਆਈ ਸ਼ਾਬਾਸ਼। ਹੁਣ ਆਪਾਂ ਆ ਗਏ ਹਾਂ ਫੇਰ ਟਰੈਕ ਦੇ ਉੱਤੇ, ਰੂਟ ਹੋਲੋ ਟਰੈਕ। ਓਕੇ, ਹਾਂਜੀ, ਕਦੇ ਤਾਂ ਤੇ ਕਦੇ ਠਾਂ।
ਓਕੇ, ਅੰਦਰ ਗੱਡੀ ਤੁਰੀ ਫਿਰਦੀ ਬੇਸ ਨਾਲ ਬੀ ਐਨ ਲਿਖਿਆ। ਇੰਟਰਸਟਿੰਗ ਚੀਜ਼ ਆ ਇਹ, ਜਿੱਦਾਂ ਆਪਾਂ ਬੰਜਿੰਗ ਜੰਪ ਨਹੀਂ ਕਰਦੇ, ਤਕਰੀਬਨ ਉਸੇ ਤਰ੍ਹਾਂ ਦਾ ਹੀ ਸਿਸਟਮ ਇੱਥੇ। ਉਹ ਤੋਂ ਛਾਲ ਮਾਰੇ ਬੰਦਾ ਤੇ ਸਿੱਧਾ ਥੱਲੇ ਬੰਨ੍ਹ ਕੇ ਮਾਰਦੇ ਆ, ਉੱਦਾਂ ਨਹੀਂ ਮਾਰਦੇ। ਜਵਾਕਾਂ ਦੇ ਖੇਡਣ ਮੱਲਣ ਵਾਸਤੇ ਇਹੋ ਜਿਹਾ ਬੜਾ ਕੁਝ ਬਣਾਇਆ ਹੋਇਆ। ਚਲੋ, ਬਾਂਦਰ ਵੇਖ ਲਏ ਆਪਾਂ, ਅਗਲੇ ਬਾਹਰ ਨੈਕਸਟ ਸਟਾਪ ਫੁੱਲ। ਇੱਥੇ ਦੋ ਬਣੇ ਖਾਣੇ ਵਾਸਤੇ, ਸੈਂਟੀਨਲ ਫੂਡ ਹਾਰਟ ਤੇ ਅਗਲੇ ਪਾਸੇ ਇੱਕ ਕੈਫੇ ਬਣਿਆ।
ਆਲਮੋਸਟ ਜਿਹੜੀ ਹਾਈਕਿੰਗ ਕਹਿ ਲਓ, ਫੇਰਾ ਤੋਰਾ ਕਹਿ ਲਓ, ਕੰਪਲੀਟ ਆਪਾਂ ਕਰ ਲਿਆ। ਸੋ ਇਸ ਤੋਂ ਬਾਅਦ ਅਗਲੇ ਪਾਸੇ ਕੇਵਸ ਬਣੀਆਂ ਹੋਈਆਂ ਨੇ, ਉਹ ਆ ਜਾਂਦੀਆਂ ਵਾ। ਸੋ ਮੇਰਾ ਇਰਾਦਾ ਵਾ ਵੀ ਉਹਨਾਂ ਕੇਵਸ ਦੇ ਉੱਤੇ ਡਿਟੇਲ ਦੇ ਵਿੱਚ ਇੱਕ ਪੂਰੀ ਦੀ ਪੂਰੀ ਸੋਹਣੀ ਵੀਡੀਓ ਬਣਾਈ ਜਾਵੇ। ਸੋ ਅੱਜ ਦੀ ਵੀਡੀਓ ਆਪਾਂ ਇੱਥੋਂ ਤੱਕ ਰੱਖਦੇ ਹਾਂ ਤੇ ਥੋੜ੍ਹਾ ਆਪਾਂ ਬਹਿ ਕੇ ਉੱਥੇ ਖਾਂਦੇ ਪੀਂਦੇ ਹਾਂ ਤੇ ਫਿਰ ਵੀਡੀਓ ਸਮਾਪਤੀ ਕਰਦੇ ਹਾਂ। ਉਹ ਥੱਲੇ ਪੁਲ ਆ ਤੇ ਉਹਦੇ ਨਾਲ ਥੱਲੇ ਬੜੇ ਬੜੇ ਉਹ ਬੈਠਾ ਮਗਰਮੱਛ ਬੰਦੇ ਸਿੰਘ ਸੀ ਇਹ ਆ ਬੈਠਾ ਹੀ ਟੇਪੀਅਰ ਲੰਮੀ ਸੁਣ ਨਿਕਾਹ ਥੀ ਆਹ ਸੋਹਣੇ ਬਣਾ, ਬਹੁਤ ਸੋਹਣਾ। ਜਿੰਨੀ ਕੁ ਗਰਮੀ ਲੱਗੀ ਆ ਬਾਹਰ ਆ ਕੇ ਤੇ ਅੰਦਰ ਇੱਥੇ ਏਸੀ 'ਚ ਬਹਿ ਗਏ ਤੇ ਠੰਡ ਪੈ ਗਈ। ਸੋ ਨੌ ਡਾਲਰ ਦਾ ਪਾਣੀ ਹੈ ਇੱਥੇ, ਵੱਡੀ ਬੋਤਲ, sparkling natural mineral water, nice. Number one, number two. Thank you.
May I, sir?
No, I want this one.
Uh, uh, sparkling, yeah?
Sparkling, yeah, correct.
Uh, we change to sparkling, yeah?
Yeah. ਉੱਥੇ ਬਹਿ ਕੇ ਆਪਣਾ ਸਲਾਦ ਜਿਹਾ ਤੇ ਇੱਕ ਬਰਗਰ ਰੋਟੀ ਜੀ ਉਹ ਖਾ ਲਈ ਆ ਤੇ ਚੜ੍ਹਦੀਆਂ ਕਲਾ। ਤੇ ਜਿਹੜੀ ਅੱਜ ਦੀ ਜਿਹੜੀ ਹੈਗੀ ਆ ਜਰਨੀ ਇੱਥੋਂ ਤੱਕ ਹੀ ਸੀਮਿਤ ਕਰਦੇ ਹਾਂ ਤੇ ਜਿਹੜੀ ਅਗਲੀ ਵੀਡੀਓ ਬਣਾਵਾਂਗੇ ਉਹ ਬਣਾਵਾਂਗੇ ਆਪਾਂ ਜਿਹੜੀ ਇੱਥੇ ਕੇਵਸ ਬਣੀਆਂ ਹੋਈਆਂ ਉਹਨਾਂ ਦੇ ਬਾਰੇ। ਠੀਕ ਆ, ਚੜ੍ਹਦੀਆਂ ਕਲਾ, ਜੁੜੇ ਰਹੋ, ਗੁਰੂ ਸਾਹਿਬ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।